ਕਿਸੇ ਦਾ ਬੱਚਾ ਬਿਮਾਰ ਹੈ, ਕਿਸੇ ਦਾ ਪੁੱਤ ਬਿਮਾਰ ਹੈ, ਕਿਸੇ ਦੀ ਮਾਂ ਬਿਮਾਰ ਹੈ। ਸ਼ਰਮ ਵਾਲੀ ਗੱਲ ਹੈ ਜੇ ਅਸੀਂ ਵੀਡੀਓ ਦੇਖ ਕੇ ਵੀ ਇਹ ਸੋਚ ਕੇ ਨਹੀਂ ਆਂਦੇ ਕਿ ਤੁਹਾਡੇ 500 ਹਜ਼ਾਰ ਨਾਲ ਕੀ ਬਣਨਾ, ਤਾਂ ਬਹੁਤ ਸ਼ਰਮ ਵਾਲੀ ਗੱਲ ਹੈ। ਕਾਫੀ ਲੇਡੀ ਹੈ ਯਾਰ, ਆਪਣੇ ਵਿਚਾਰੇ ਹਸਬੈਂਡ ਨੂੰ ਹੱਥ ਫੜ ਕੇ ਚਲਾ ਰਹੀ ਹੈ। ਸਾਡੀਆਂ ਜਿੰਨੀਆਂ ਜੇਬਾਂ ਸਹਿੰਦੀਆਂ ਟੀਮ ਮੈਂਬਰਾਂ ਦੀਆਂ, ਅਸੀਂ ਵੀ ਕਰਦੇ ਹਾਂ ਯਾਰ। ਹੁਣ ਹਰ ਗੱਲ ਦਾ ਸਬੂਤ ਦਈਏ? ਆਹ ਦੇਖੋ, ਮੈਂ ਜੇਬ ਚੋਂ 10,000 ਕੱਢਿਆ, ਦੇਤਾ। ਆਹ ਦੇਖੋ, ਇਹਨੇ 10,000 ਕੱਢਿਆ, ਦੇਤਾ। ਜਿੰਨੀ ਜਿਹਦੀ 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 ਸਭ ਸਭ ਦੀ ਔਕਾਤ ਆ, ਅਸੀਂ ਸਾਰੇ ਦਿੰਨੇ ਆ ਯਾਰ। ਤਕਰੀਬਨ 5-6 ਮਰੀਜ਼ ਅਸੀਂ ਹੁਣ ਤੱਕ ਦੇਖੇ ਨੇ। ਅੱਗੇ ਦੇਖਣ ਲਈ ਜਿਗਰਾ ਨਹੀਂ ਪੈ ਰਿਹਾ, ਕਿਉਂਕਿ ਇੱਕ ਵੀ ਡੋਨਰ ਹੈ ਨਹੀਂ। ਠੀਕ ਹੈ, ਮਤਲਬ ਤੁਸੀਂ ਦੇਖੋ, ਪੇਸ਼ੈਂਟਾਂ ਦਾ ਰਸ਼ ਦੇਖ ਲਓ, ਹਰ ਬੰਦਾ ਆ ਕੇ ਆਪਣੀ ਪ੍ਰੋਬਲਮ ਡਿਸਕਸ ਕਰ ਰਿਹਾ। ਕਿਸੇ ਦਾ ਬੱਚਾ ਬਿਮਾਰ ਹੈ, ਕਿਸੇ ਦੀ ਮਾਂ ਬਿਮਾਰ ਹੈ। ਉਹ ਵਿਚਾਰੇ, ਉਹ ਦੇਖ ਲਓ, ਮਰੀਜ਼ ਵਿਚਾਰੇ ਪਏ ਨੇ ਉੱਥੇ, ਆਪਣੇ ਬੱਚੇ ਦਾ ਸਿਰ ਘੁੱਟ ਰਹੀ ਹੈ। ਉਹ ਇੰਨੇ ਮਰੀਜ਼ ਨੇ, ਅੱਜ ਡੋਨਰ ਕੋਈ ਹੈ ਨਹੀਂ, ਤੇ ਹਰ ਮਰੀਜ਼ ਵਿਚਾਰਾ ਸਾਨੂੰ ਉਮੀਦ ਦੀ ਕਿਰਨ ਨਾਲ ਦੇਖ ਰਿਹਾ ਕਿ ਸਾਡੀ ਹੈਲਪ ਹੋਏਗੀ। ਮੇਰੇ ਕੋਲ ਕੁਝ ਬੋਲਣ ਨੂੰ ਹੈ ਨਹੀਂ, ਮੈਂ ਬਸ ਬੇਨਤੀ ਹੀ ਕਰ ਸਕਦਾ ਹੱਥ ਜੋੜ ਕੇ। ਇੱਕ ਮਾਲਕ ਅੱਗੇ ਅਰਦਾਸ ਕਰ ਸਕਦਾ, ਇੱਕ ਤੁਹਾਡੇ ਅੱਗੇ, ਕਿਉਂਕਿ ਤੁਸੀਂ ਵੀ ਮੇਰੇ ਮਾਲਕ ਹੀ ਹੋ। ਇੱਕ ਤਾਂ ਉਹ ਮਾਲਕ ਹੈ, ਇੱਕ ਸੰਗਤ 'ਚ ਜਿਹੜਾ ਮਾਲਕ ਸੰਗਤ 'ਚ ਵੀ ਹੈ ਨਾ, ਕਿਉਂਕਿ ਗੁਰੂ ਸਾਹਿਬ ਨੂੰ ਕਿਸੇ ਨੇ ਪੁੱਛਿਆ ਕਿ ਤੁਹਾਡੇ ਦਰਸ਼ਨ ਕਰਨੇ ਹੋਣ ਤਾਂ ਕਿਵੇਂ ਕਰਾਂਗੇ? ਉਹ ਕਹਿੰਦੇ ਸੰਗਤ 'ਚ। ਤਾਂ ਸੰਗਤ 'ਚ ਵੀ ਵਾਹਿਗੁਰੂ ਹੈ, ਉੱਪਰ ਵੀ ਵਾਹਿਗੁਰੂ ਹੈ, ਸਾਰੇ ਕਿਤੇ ਵਾਹਿਗੁਰੂ ਹੈ। ਮੈਂ ਤਾਂ ਹੱਥ ਜੋੜ ਕੇ, ਅੱਖਾਂ ਬੰਦ ਕਰਕੇ, ਜਿੱਥੇ ਵੀ ਪਰਮਾਤਮਾ ਮੈਨੂੰ ਸੁਣਦਾ, ਮੈਂ ਤਾਂ ਬੇਨਤੀ ਹੀ ਕਰ ਸਕਦਾ ਕਿ ਮਰੀਜ਼ ਬਹੁਤ ਦੁਖੀ ਨੇ। ਅਸੀਂ ਹਜੇ ਸਿਰਫ 6ਵਾਂ ਮਰੀਜ਼ ਦੇਖਣਾ ਸ਼ੁਰੂ ਕੀਤਾ। 6ਵਾਂ ਮਰੀਜ਼, 7:45 ਹੋ ਗਏ ਨੇ। ਸਾਹਮਣੇ ਮਰੀਜ਼ਾਂ ਦਾ ਰਸ਼ ਦੇਖ ਲਓ। ਉਹ ਸਾਹਮਣੇ ਬਾਪੂ ਪਠਾਨਕੋਟ ਤੋਂ ਆਇਆ ਹੋਇਆ ਮਦਦ ਲੈਣ। ਆਹ ਮਰੀਜ਼ ਅੱਗੇ ਹਜੇ ਆਪਣੀਆਂ ਪ੍ਰੋਬਲਮਸ ਲੈ ਕੇ ਆਏ ਹੋਏ ਨੇ। ਕਿਸੇ ਨੂੰ ਕੈਂਸਰ ਇੱਕ ਤਾਂ ਬਹੁਤ ਜ਼ਿਆਦਾ ਵਧਿਆ ਹੋਇਆ, ਕਿਸੇ ਦਾ ਬੱਚਾ ਬਿਮਾਰ ਹੈ, ਕਿਸੇ ਦਾ ਪੁੱਤ ਬਿਮਾਰ ਹੈ, ਕਿਸੇ ਦੀ ਮਾਂ ਬਿਮਾਰ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਇਹਨਾਂ ਦੀ ਮਦਦ ਕਰਨ ਲਈ ਜ਼ਰੂਰ ਅੱਗੇ ਆਓ। ਆਹ ਕੁਰਸੀਆਂ ਸਾਰੀਆਂ ਡੋਨਰਾਂ ਦੀਆਂ, ਤੇ ਦੇਖ ਲਓ, ਡੋਨਰਾਂ ਦੀ ਕੁਰਸੀਆਂ ਖਾਲੀ ਹੈ। ਗੱਲਾਂ ਕਰਾ ਲਓ ਦੁਨੀਆ ਭਰ ਦੀਆਂ, ਐ ਕਰ ਲਓ ਜੀ, ਪਤਾ ਨਹੀਂ ਕਿੰਨੀ ਵੀਡੀਓ ਸ਼ੇਅਰ ਕਰਦੇ ਹੋ ਜਿਹਦੇ ਵਿੱਚ ਇੱਕ ਪੁੱਤ ਆਪਣੀ ਮਾਂ ਨੂੰ ਘਰੋਂ ਕੱਢ ਦਿੰਦਾ, ਇੱਕ ਮਾਂ ਆਪਣੇ ਪੁੱਤ ਨੂੰ ਮਾਰ ਦਿੰਦੀ ਹੈ, ਇੱਕ ਜਨਾਨੀ ਆਪਣੇ ਹਸਬੈਂਡ ਦੀ ਵੱਢ ਕੁੱਟ ਕਰਕੇ ਟੁਕੜੇ ਟੁਕੜੇ ਕਰਕੇ ਨੀਲੇ ਡਰਮ 'ਚ ਪਾ ਦਿੰਦੀ ਹੈ। ਉਦਾਂ ਦੀ ਖਬਰਾਂ ਤੁਸੀਂ ਸੁਣ ਕੇ ਖੁਸ਼ ਹੋ ਤੇ ਉਹੀ ਖਬਰਾਂ ਵਾਇਰਲ ਕਰਕੇ ਖੁਸ਼ ਹੋ। ਆ ਇਹਨੂੰ ਵੀ ਕਰ ਦਿਓ ਵਾਇਰਲ ਭਾਈ। ਲੁਧਿਆਣੇ ਸ਼ਹਿਰ 'ਚ ਇੱਕ ਤੀਰਥ ਹੈ, ਮਾਡਲ ਟਾਊਨ ਲੁਧਿਆਣੇ, ਸ਼ਰੇਆਮ ਤੀਰਥ ਹੈ ਓਪਨਲੀ। ਮੈਨੂੰ ਲੱਗਦਾ ਕਿ ਦੁਨੀਆ ਦਾ ਕੋਈ ਬੰਦਾ ਨਹੀਂ ਕਹਿ ਸਕਦਾ ਕਿ ਇਹ ਤੀਰਥ ਨਹੀਂ ਹੈਗਾ, ਕਿਉਂਕਿ ਦੁਖੀ ਬੰਦਾ ਆਂਦਾ ਯਾਰ ਇੱਥੇ, ਕੋਈ ਸੁਖੀ ਤਾਂ ਖੁਸ਼ ਤਾਂ ਆਏਗਾ ਨਹੀਂ। ਦੁਖੀ ਬੰਦਾ ਆਂਦਾ ਆਪਣੀ ਪ੍ਰੋਬਲਮ ਲੈ ਕੇ ਕਿ ਸਾਡੀ ਹੈਲਪ ਕਰੋ, ਤੇ ਮੈਨੂੰ ਲੱਗਦਾ ਯਾਰ ਤੁਹਾਨੂੰ ਆਉਣਾ ਚਾਹੀਦਾ। ਸ਼ਰਮ ਵਾਲੀ ਗੱਲ ਹੈ ਜੇ ਅਸੀਂ ਵੀਡੀਓ ਦੇਖ ਕੇ ਵੀ ਇਹ ਸੋਚ ਕੇ ਨਹੀਂ ਆਂਦੇ ਕਿ ਤੁਹਾਡੇ 500 ਹਜ਼ਾਰ ਨਾਲ ਕੀ ਬਣਨਾ, ਤਾਂ ਬਹੁਤ ਸ਼ਰਮ ਵਾਲੀ ਗੱਲ ਹੈ। ਉਸ ਮਾਂ ਨੂੰ ਪੁੱਛੋ, ਦੇਖੋ ਆਪਣਾ ਸਿਰ ਘੁੱਟ ਰਹੀ ਹੈ ਬਾਰ-ਬਾਰ, ਉਹਨੂੰ ਦੇਖ ਕੇ ਮੈਨੂੰ ਸ਼ਰਮ ਆ ਰਹੀ ਹੈ। ਉਸ ਮਾਂ ਨੂੰ ਦੇਖੋ, ਆਪਣੇ ਪੁੱਤ ਲਈ ਬੈਠੀ ਹੈ, ਇਹਦਾ ਚੂਲਾ ਪੈਣਾ, ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਤੜਪ ਤੜਪ ਕੇ ਇੱਥੇ ਐਂ ਹੀ ਮਰ ਜਾਏਗਾ ਇਹ ਜੇ ਪੈਸੇ ਨਹੀਂ ਹੋਏ। ਸਾਡੀਆਂ ਜਿੰਨੀਆਂ ਜੇਬਾਂ ਸਹਿੰਦੀਆਂ ਟੀਮ ਮੈਂਬਰਾਂ ਦੀਆਂ, ਅਸੀਂ ਵੀ ਕਰਦੇ ਹਾਂ ਯਾਰ। ਹੁਣ ਹਰ ਗੱਲ ਦਾ ਸਬੂਤ ਦਈਏ? ਆਹ ਦੇਖੋ, ਮੈਂ ਜੇਬ ਚੋਂ 10,000 ਕੱਢਿਆ, ਦੇਤਾ। ਆਹ ਦੇਖੋ, ਇਹਨੇ 10,000 ਕੱਢਿਆ, ਦੇਤਾ। ਜਿੰਨੀ ਜਿਹਦੀ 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 ਸਭ ਸਭ ਦੀ ਔਕਾਤ ਆ, ਅਸੀਂ ਸਾਰੇ ਦਿੰਨੇ ਆ ਯਾਰ।
ਉਹ ਦਿਖਾਈਏ ਕਿੱਦਾਂ? ਪਰ ਜਿੰਨੀ ਆਬਾਦੀ ਹੈ ਲੁਧਿਆਣੇ ਦੀ ਆ, ਜਿੰਨੇ ਲੋਕ ਸਾਨੂੰ ਫੋਲੋ ਕਰਦੇ ਨੇ, ਸੁਣਦੇ ਨੇ, ਉਸ ਹਿਸਾਬ ਨਾਲ ਤੇ ਮਦਦ ਕਰਨ ਤਾਂ ਨਹੀਂ ਆਉਂਦੇ। ਆਜੋ, ਤੁਹਾਨੂੰ ਇੱਕ ਇੱਕ ਮਰੀਜ਼ ਸੁਣਾ ਵੀ ਦਿੰਦਾ ਕਿਉਂ ਆਏ। ਇਹ ਕਿਉਂ ਆਏ ਨੇ? ਕੀ ਪ੍ਰੋਬਲਮ ਹੈ?
ਭਾਜੀ, ਈਐਸਆਈ ਦਾਖਲ ਆ।
ਮਰੀਜ਼ ਕੌਣ ਹੈ ਤੁਹਾਡਾ?
ਇਹ ਹਸਪੀਟਲ ਦਾਖਲ ਹੈ ਜੀ।
ਕੀ ਕੌਣ ਹੈ ਸਰ?
ਬੇਟੀ ਹੈ ਮੇਰੀ।
ਕਿੰਨੀ ਉਮਰ ਹੈ?
19 ਸਾਲ ਦੀ।
ਆ ਦੇਖੋ, 19 ਸਾਲ ਦੀ ਬੇਟੀ ਇਹਨਾਂ ਦੀ, 19 ਸਾਲ ਦੀ ਬੇਟੀ ਇਹਨਾਂ ਦੀ ਐਡਮਿਟ ਹੈ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਅੱਜ ਤਾਂ ਪਹਿਲਾ ਮਰੀਜ਼ ਹੈ। ਤੁਹਾਨੂੰ ਆਜੋ, ਇੱਕ ਇੱਕ ਕਰਕੇ ਮਰੀਜ਼ਾਂ ਦੇ ਰੂਬਰੂ ਹੀ ਕਰਾ ਦੇਣਾ। ਤੁਹਾਡਾ ਕੀ ਜੀ, ਤੁਸੀਂ ਕਿਉਂ ਆਏ ਹੋ?
ਕਿਡਨੀ ਪ੍ਰੋਬਲਮ ਹੈ।
ਤੁਸੀਂ ਨਾਲ ਹੋ ਬਾਪੂ ਜੀ? ਤੁਹਾਡੇ ਬੇਟੇ ਨੇ?
ਹਾਂਜੀ।
ਅੱਛਾ, ਕੋਈ ਗੱਲ ਨਹੀਂ, ਕਰਦੇ ਹਾਂ ਮਦਦ ਤੁਹਾਡੀ। ਤੁਹਾਡਾ ਕੀ ਜੀ?
ਮੈਂ ਸਰ ਜੀ ਲੱਤ ਕਰਕੇ ਆਇਆ ਜੀ, ਮੇਰੇ ਰਾੜ ਪਈ ਹੋਈ ਹੈ ਜੀ, ਕਿ ਜੈਸੀ ਕਰਕੇ ਰਾੜ।
ਅੱਛਾ ਜੀ, ਹੁਣ ਤੁਹਾਨੂੰ ਕੀ ਮਦਦ ਚਾਹੀਦੀ?
ਮਦਦ ਸਰ ਜੀ, ਮੇਰਾ ਆਪਰੇਸ਼ਨ ਕਰਾ ਦਿਓ ਤੁਸੀਂ।
ਕੋਈ ਗੱਲ, ਕਰਾ ਦੇਣਾ, ਕਰਾ ਦੇਣਾ। ਹਾਂਜੀ ਮਾਤਾ ਜੀ, ਤੁਸੀਂ ਕਿਉਂ ਆਏ ਹੋ?
ਟੀਕੇ ਮੈਂ ਕਿਹਾ ਮਿਲ ਜਾਣਗੇ ਜਿਹੜੇ?
ਟੀਕੇ ਲੈ ਦਨੇ ਤੁਹਾਨੂੰ। ਤੁਸੀਂ ਇੱਥੇ ਕਾਹਦੇ ਲਈ ਆਏ ਹੋ? ਕਿਹਦੀ ਮਦਦ ਲਈ ਆਏ ਹੋ?
ਮੇਰੇ ਉਹ ਸਰਦਾਰ ਜੀ ਘਰ।
ਅੱਛਾ, ਤੁਹਾਡੇ ਸਰਦਾਰ ਜੀ ਨੇ। ਕੀ ਹੋਇਆ ਇਹਨਾਂ ਨੂੰ?
ਹਾੜ ਆ, ਨਾਲੇ ਪੇਟ 'ਚ ਪਾਣੀ ਭਰਿਆ ਨਾ, ਉਹਦੇ ਟੀਕੇ ਲੱਗਦੇ।
ਕਿੰਨੇ ਦਾ ਇੰਜੈਕਸ਼ਨ ਹੈ ਇੱਕ?
ਉਹ ਤੇ ਕਾਰਡ ਤੇ ਲਿਖਿਆ।
ਇਹ ਮਾਤਾ ਦੇ ਐਲਬੂਮ ਦੇ ਟੀਕੇ ਲੱਗਣੇ ਨੇ ਹਸਬੈਂਡ ਦੇ। ਤੁਸੀਂ ਦੇਖੋ, ਇੱਕ ਜਨਾਨੀ ਜਿਹਨੇ ਆਪਣੇ ਹਸਬੈਂਡ ਦਾ ਕਤਲ ਕਰਕੇ, ਵੀਡੀਓ ਕਤਲ ਕਰਕੇ ਉਹਨੂੰ ਟੁਕੜੇ ਟੁਕੜੇ ਕਰਕੇ ਡਰਮ 'ਚ ਪਾਏ, ਉਹ ਸ਼ੇਅਰ ਕਰਤੀ। ਇੱਕ ਆ ਵੀ ਲੇਡੀ ਹੈ ਯਾਰ, ਆਪਣੇ ਵਿਚਾਰੇ ਹਸਬੈਂਡ ਨੂੰ ਹੱਥ ਫੜ ਕੇ ਚਲਾ ਰਹੀ ਹੈ, ਲੈ ਕੇ ਆ ਰਹੀ ਹੈ। ਐਲਬੂਮ ਦੇ ਟੀਕੇ ਲੱਗਣੇ ਨੇ 4-4 ਹਜ਼ਾਰ ਦੇ, ਪੰਜ ਟੀਕੇ ਨੇ, ਪੈਸੇ ਐ ਨਹੀਂ, ਟੀਕੇ ਲਵਾ ਨਹੀਂ ਪਾ ਰਹੇ। ਐਦਾਂ ਦੀਆਂ ਲੇਡੀਜ਼ ਦੀ ਮਦਦ ਕਰੋ ਆ ਕੇ।